ਇੱਕ ਪਾਸੇ ਲਗਾਤਾਰ ਪੈ ਰਹੀ ਗਰਮੀ ਨੇ ਜਿੱਥੇ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਕੀਤਾ ਹੋਇਆ, ਉੱਥੇ ਹੀ ਹੁਣ ਇਸਨੇ ਗਰਮੀ ਲੋਕਾਂ ਦੀ ਜੇਬ ਤੇ ਵੀ ਅਸਰ ਪਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਗਰਮੀ ਦੀ ਵਜ੍ਹਾ ਨਾਲ ਸਬਜ਼ੀਆਂ ਦੀ ਪੈਦਾਵਾਰ ਤੇ ਅਸਰ ਪਿਆ ਹੈ, ਜਿਸ ਵਜ੍ਹਾ ਨਾਲ ਸਬਜ਼ੀ ਮੰਡੀ ਵਿੱਚ ਸਬਜ਼ੀਆਂ ਦੇ ਰੇਟ ਆਸਮਾਨੀ ਪਹੁੰਚ ਚੁੱਕੇ ਹਨ। ਗੱਲ ਪਿਆਜ਼ ਦੀ ਕਰੀਏ ਤਾਂ ਪਿਆਜ਼ ਇੰਨੀ ਦਿਨੀ ਵੀਹ ਰੁਪਏ ਕਿਲੋ ਵਿਕਣ ਵਾਲੇ ਪਿਆਜ਼ ਦਾ ਰੇਟ ਅੱਜ ਪੰਤਾਲੀ ਤੋਂ ਪੰਜਾਹ ਰੁਪਏ ਹੋ ਚੁੱਕਿਆ ਹੈ ਅਤੇ ਟਮਾਟਰ, ਜਿਸ ਦਾ ਮੂਲ ਦਸ ਰੁਪਏ ਪ੍ਰਤੀ ਕਿਲੋ ਸੀ, ਅੱਜ ਉਸ ਦਾ ਰੇਟ ਪੱਚੀ ਰੁਪਏ ਪ੍ਰਤੀ ਕਿਲੋ ਹੋ ਚੁੱਕਿਆ ਹੈ ਅਤੇ ਇਸੇ ਤਰ੍ਹਾਂ ਬਾਕੀ ਸਬਜ਼ੀਆਂ ਦੇ ਰੇਟ ਵਿੱਚ ਵੀ ਪੰਜ ਤੋਂ ਪੰਦਰਾਂ ਰੁਪਏ ਤੱਕ ਦਾ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ। ਇਸ ਸੰਬੰਧੀ ਜਦੋਂ ਸਬਜ਼ੀ ਮੰਡੀ ਵਿੱਚ ਸਬਜ਼ੀ ਖਰੀਦਣ ਆਏ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇੱਕਦਮ ਸਬਜ਼ੀਆਂ ਦੇ ਰੇਟ ਵਧਣ ਦੀ ਵਜ੍ਹਾ ਨਾਲ ਸਬਜ਼ੀਆਂ ਆਮ ਆਦਮੀ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਦਿਸ ਰਹੀਆਂ ਹਨ। ਦੂਜੇ ਪਾਸੇ ਦੁਕਾਨਦਾਰਾਂ ਨੇ ਕਿਹਾ ਕਿ ਮੰਡੀ ਵਿੱਚ ਸਬਜ਼ੀ ਦੀ ਘਾਟ ਹੋਣ ਦੀ ਵਜ੍ਹਾ ਨਾਲ ਸਬਜ਼ੀਆਂ ਦੇ ਰੇਟ ਵਧੇ ਹਨ, ਜਿਸ ਵਜ੍ਹਾ ਨਾਲ ਸਬਜ਼ੀਆਂ ਦੀਆਂ ਕੀਮਤਾਂ ਵਿੱਚ ਪੰਜ ਤੋਂ ਪੰਦਰਾਂ ਰੁਪਏ ਤੱਕ ਦਾ ਇਜ਼ਾਫਾ ਵੇਖਣ ਨੂੰ ਮਿਲ ਰਿਹਾ ਹੈ।
ਮੇਰਾ ਸੁਭਾਸ਼ ਜੀ।
ਅ, ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਿੰਨਾ ਕੁ ਇਜ਼ਾਫਾ ਹੋਇਆ?
ਸਬਜ਼ੀ ਹੈ, ਦੇਖੋ ਜੀ ਬਾਬੂ ਜੀ, ਗਰਮੀ ਦੇ ਨਾਲ ਇਸ ਵੇਲੇ ਸਾਰੀ ਗੇ ਸਬਜ਼ੀ ਮਹਿੰਗੀ ਹੈ। ਨਿੰਬੂ ਮਹਿੰਗਾ ਹੈ, ਪਿਆਜ਼ ਦਾ ਦਸ ਪੰਦਰਾਂ ਰੁਪਏ ਕਿਲੋ ਰੇਟ ਵੱਧ ਗਿਆ। ਆਲੂ ਦਾ ਵੀ ਅੱਗੇ ਨਾਲੋਂ ਦੋ ਤਿੰਨ ਸੌ ਰੁਪਏ ਤੋੜੇ ਦਾ ਫਰਕ ਪੈ ਗਿਆ। ਬਾਕੀ ਜਿੰਨੀਆਂ ਵੀ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ, ਸਾਰਿਆਂ ਦੇ ਰੇਟ ਵੱਧ ਗਏ। ਨਿੰਬੂ ਦੇਖੋ, ਇਸ ਵੇਲੇ ਆ ਹੀ ਨਹੀਂ ਰਿਹਾ, ਨਿੰਬੂ ਬਹੁਤ ਮਹਿੰਗਾ ਇਸ ਵੇਲੇ। ਬਲਕਿ ਡੱਬੇ ਦੇ ਵਿੱਚੋਂ ਵੀਹ ਕਿਲੋ ਪੱਚੀ ਕਿਲੋ ਦਾ ਡੱਬਾ ਹੁੰਦਾ, ਵੀਹ ਬਾਈ ਕਿਲੋ ਦਾ, ਉਹਦੇ ਵਿੱਚੋਂ ਚੰਗਾ ਜਿਹੜਾ ਨਿੰਬੂ ਹੈ ਢਾਈ ਤਿੰਨ ਕਿਲੋ ਨਿਕਲਦਾ, ਬਾਕੀ ਸਾਰੀ ਗੋਲੀ ਹੈ। ਰੇਟ ਬਹੁਤ ਹੈ, ਉਹ ਵੀ ਸੌ ਦੇ ਉੱਪਰ ਉੱਪਰ ਜਾ ਰਿਹਾ। ਆਲੂ ਵੀ ਜਿਹੜਾ ਚੰਗਾ ਇਸ ਵੇਲੇ ਤੀਹ ਰੁਪਏ ਕਿਲੋ ਵਿਕ ਰਿਹਾ। ਪਿਆਜ਼ ਆ ਪੰਤਾਲੀ ਪੰਜਾਹ ਰੁਪਏ ਕਿਲੋ, ਜਿਹੜਾ ਨਾਸਿਕ ਦਾ ਪਿਆਜ਼ ਆ। ਜਿਹੜਾ ਇਸ ਵੇਲੇ ਰਾਜਸਥਾਨ ਦਾ ਕੱਚਾ ਪਿਆਜ਼ ਆ ਰਿਹਾ, ਉਹ ਠਹਿਰਦਾ ਨਹੀਂ। ਇਸ ਵੇਲੇ ਥੋਕ ਦਾ ਭਾਅ ਹੀ ਉਹਦਾ ਬੱਤੀ ਚੌਂਤੀ ਰੁਪਏ ਕਿਲੋ ਭਾਅ ਹੈ, ਮਤਲਬ ਦਾਗੀ ਦੂਗੀ ਨਿਕਲ ਕੇ ਚਾਲੀ ਪੰਤਾਲੀ ਰੁਪਏ ਕਿਲੋ ਵਿਕ ਰਿਹਾ। ਬਾਕੀ ਜਿੰਨੀਆਂ ਸਬਜ਼ੀਆਂ ਬਾਹਰੋਂ ਆਉਣ ਵਾਲੀਆਂ, ਗਰਮੀ ਦੇ ਨਾਲ ਰੇਟ ਬਹੁਤ ਜ਼ਿਆਦਾ ਹੋ ਗਿਆ। ਅੰਬ ਦਾ ਦੇਖੋ, ਇਸ ਵੇਲੇ ਘੱਟੋ ਘੱਟ ਬਾਜ਼ਾਰ ਦੇ ਵਿੱਚ ਸਫੈਦਾ ਅੰਬ ਡੇਢ ਸੌ ਲੱਗ ਕੇ ਦੋ ਸੌ ਦੇ ਵਿੱਚ ਵਿੱਚ ਵਿਕ ਰਿਹਾ ਕਿਲੋ। ਹੋਰ ਜਿਹੜੀਆਂ ਬਾਹਰੋਂ ਚੀਜ਼ਾਂ ਆਉਣ ਵਾਲੀਆਂ, ਸਾਰਿਆਂ ਦੇ ਰੇਟ ਵਧੇ ਪਏ ਆ ਗਰਮੀ ਦੇ ਕਾਰਨ। ਗਰਮੀ ਬਹੁਤ ਜ਼ਿਆਦਾ ਹੈ ਤੇ ਜਦੋਂ ਬਰਸਾਤ ਹੋਏਗੀ ਥੋੜ੍ਹੀ ਜਿਹੀ, ਫੇਰ ਜਾ ਕੇ ਥੋੜ੍ਹਾ ਜਿਹਾ ਫਰਕ ਪਏਗਾ। ਜਦੋਂ ਲੋਕਲ ਸਬਜ਼ੀਆਂ ਹੋਣਗੀਆਂ, ਉਹਦੇ ਨਾਲ ਫਰਕ ਪੈ ਜਾਏਗਾ। ਲੋਕਲ ਸਬਜ਼ੀ ਦੇ ਇਸ ਵੇਲੇ ਰੇਟ ਥੋੜ੍ਹੇ ਡਾਊਨ ਹੈ।
ਦੇਖਣਾ ਇਹਦੇ ਵਾਲੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਕੇਦਾਰਨਾਥ।
ਸਰ, ਆਪਣੇ ਸਬਜ਼ੀਆਂ ਦੇ ਰੇਟ ਯਕਦਮ ਵੱਧ ਗਏ, ਕੀ ਕਹਿਣਾ ਤੁਹਾਡਾ?
ਕੁਝ ਗਰਮੀ ਦੇ ਕਾਰਨ ਹੈ, ਪਰ ਬਾਕੀ ਇਹ ਹੈ ਕਿ ਸਬਜ਼ੀਆਂ ਜਦੋਂ ਮਾਰਕੀਟ 'ਚ ਜ਼ਿਆਦਾ ਆਉਂਦੀਆਂ ਨੇ, ਸਸਤੀ ਹੋ ਜਾਂਦੀ ਹੈ, ਘੱਟ ਆਉਂਦੀ ਹੈ ਤੇ ਮਹਿੰਗੀ ਹੋ ਜਾਂਦੀ ਹੈ। ਬਾਕੀ ਇਹਦੇ ਤੇ ਤੇ ਸਰਕਾਰ ਦਾ ਤੇ ਮੈਨੂੰ ਨਹੀਂ ਲੱਗਦਾ ਵੀ ਹਾਂ ਵੀ ਕੁਝ ਕੁਝ ਕਰ ਸਕਣ।
ਤੁਸੀਂ ਅੱਜ ਸਬਜ਼ੀ ਲੈਣ ਵਾਸਤੇ ਮੰਡੀ 'ਚ ਆਏ ਹੋ, ਕਿੰਨਾ ਕੁ ਅਸਰ ਦੇਖਣ ਨੂੰ ਮਿਲਦਾ ਪਿਆ?
ਹਾਂਜੀ ਹਾਂਜੀ। ਅਸਰ ਹੈ, ਥੋੜਾ ਫਰਕ ਪਿਆ, ਫਰਕ ਪਿਆ, ਹਾਂਜੀ।
ਦਸ ਚਾਰ ਦਿਨ ਪਹਿਲਾਂ ਇਹ ਟਮਾਟਰ ਤੀਹ ਰੁਪਏ ਦਾ ਦੋ ਕਿਲੋ ਲੈ ਕੇ ਗਏ ਆ, ਅੱਜ ਪੰਜਾਹ ਦਾ ਦੇ ਰਹੇ ਨੇ।
ਆਮ ਬੰਦੇ ਦੇ ਵੱਸ ਦੇ ਵਿੱਚ ਹੈਗਾ?
ਆਮ ਬੰਦੇ ਦੇ ਵੱਸ ਦੇ ਅੰਦਰ ਹੈ ਵੀ ਹੈ ਜੀ, ਜਿਹੜਾ ਤੇ ਮਿਡਲ ਕਲਾਸ ਹੈ ਹਾਂ, ਜਿਹੜਾ ਥੱਲੇ ਹੈ ਉਹਦੇ ਵਾਸਤੇ ਥੋੜਾ ਜਿਹਾ ਮੁਸ਼ਕਲ ਹੈ।
ਉਹੀ ਹਾਲ ਹੈ। ਸਬਜ਼ੀ ਕਿਹੜੀ ਸਸਤੀ ਹੈ? ਗਰੀਬ ਬੰਦਾ ਸਬਜ਼ੀ ਖਾ ਸਕਦਾ ਹੈ? ਜਿਹਨੇ ਦਿਹਾੜੀ ਕਰਨੀ ਹੈ, ਉਸ ਦਿਹਾੜੀ 'ਚ ਇੰਨੀ ਮਹਿੰਗੀ ਸਬਜ਼ੀ ਲੈ ਕੇ ਖਾ ਸਕਦਾ? ਫਰੂਟ ਦੀ ਤਾਂ ਗੱਲ ਦੂਰ ਛੱਡੋ ਤੁਸੀਂ, ਹਨਾ।
ਸਬਜ਼ੀ ਦੇ ਰੇਟ ਵਧਣ ਦੇ ਨਾਲ ਰਸੋਈ ਦੇ ਬਜਟ ਤੇ ਕਿੰਨਾ ਕੁ ਅਸਰ ਪਿਆ?
ਬਹੁਤ ਜ਼ਿਆਦਾ ਅਸਰ ਪਿਆ, ਬਹੁਤ ਜ਼ਿਆਦਾ ਅਸਰ ਪਿਆ। ਸਬਜ਼ੀ ਦਾ ਇੰਨਾ ਰੇਟ ਹਾਈ ਫਾਈ ਹੋ ਗਿਆ, ਕੋਈ- ਕੋਈ ਕਹਿਣ ਦੀ ਗੱਲ ਨਹੀਂ। ਇੰਨਾ ਤਾਂ ਕਾਂਗਰਸ ਦੇ ਟਾਈਮ ਵੀ ਨਹੀਂ ਸੀ ਹਾਈ, ਜਿੰਨਾ ਹੁਣ ਹਾਈ ਹੋ ਗਿਆ।